ਕੀ ਹਾਲ ਹੈ ਦੋਸਤੋ? ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਬਹੁਤ ਹੀ ਖਾਸ ਹੋਣ ਵਾਲਾ ਹੈ ਕਿਉਂਕਿ ਮੈਂ ਆਪਣੇ ਬੇਟੇ ਨੂੰ ਦੇਣ ਲੱਗਾ ਸਰਪ੍ਰਾਈਜ਼। ਇਹ ਕਮਲ ਨੂੰ ਵੀ ਨਹੀਂ ਪਤਾ ਕਿ ਮੈਂ ਕਮਲ ਨੂੰ ਕਿਹਾ ਕਿ ਮੈਂ ਆ ਗਿਆ ਬਸ 2 ਮਿੰਟ 'ਚ, ਤੇ ਮੈਂ ਗਿਆ ਸੀ ਟਾਊਨ। ਮੈਂ ਆਪਣੇ ਬੇਟੇ ਲਈ, Navnidh ਲਈ ਲੈ ਕੇ ਆਇਆ ਸੀ ਕਿਉਂਕਿ ਉਹ ਹੁਣ 1 ਈਅਰ ਦਾ ਹੋਣ ਵਾਲਾ, ਤੇ ਮੈਂ ਸੋਚਿਆ ਚਲੋ ਉਹਨੂੰ ਕੋਈ ਨਾ ਕੋਈ ਰਾਈਡ ਦਿੰਦੇ ਹਾਂ, ਮੀਨਸ ਕਿ ਉਹਦੇ ਲਈ ਕੋਈ ਚੀਜ਼ ਖਰੀਦਾਂਗੇ ਜਿਹਨੂੰ ਉਹ ਇੰਜੋਏ ਵੀ ਕਰ ਸਕੇ। ਹਾਂਜੀ, ਮੈਂ ਉਹਦੇ ਲਈ ਲੈ ਕੇ ਆਇਆ ਸੀ ਜੀ ਆ ਰਾਈਡ ਔਨ ਬਾਈਕ B&M ਚੋਂ। ਮੈਂ ਦਿਖਾਣਾ ਤੁਹਾਨੂੰ, ਆ ਦੇਖੋ, ਇਹ ਸਰਪ੍ਰਾਈਜ਼ ਹੋਣ ਵਾਲਾ ਉਹਦੇ ਲਈ ਇਹ ਆ ਜੀ। ਤੇ ਕਮਲ ਨੂੰ ਵੀ ਨਹੀਂ ਪਤਾ ਕਿ ਮੈਂ ਕੀ ਲੈ ਕੇ, ਮੈਂ ਕਮਲ ਨੂੰ ਕਿਹਾ ਕਿ ਮੈਂ ਆ ਰਿਹਾ, ਤੇ ਕਮਲ ਨੂੰ ਮੈਂ ਦੱਸਿਆ ਨਹੀਂ ਮੈਂ ਕਿੱਥੇ ਜਾ ਰਿਹਾ। ਮੈਂ ਉਹਦੇ ਲਈ ਇਹ ਲੈ ਕੇ ਆ ਰਿਹਾ ਸੀ। ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ। ਏਜ 1 ਪਲੱਸ ਲਈ ਹੈ ਤੇ ਉਹ ਬਸ 1 ਈਅਰ ਦਾ ਹੋਣ ਵਾਲਾ ਹੈ ਤੇ 20 kg weight ਇਹ ਕੈਰੀ ਕਰ ਸਕਦਾ ਹੈ। ਤੇ ਆਪਾਂ ਦੇਖਦੇ ਹਾਂ। ਮੈਂ ਆ ਗਿਆ ਸੀ ਘਰ ਦੇ, ਮੈਂ ਘਰ ਦੇ ਬਾਹਰ ਆ ਗਿਆ ਸੀ, ਮੈਂ ਲੈ ਲਿਆ ਸੀ ਸਭ ਇਹ। ਤੇ ਆਪਾਂ ਦੇਖਦੇ ਹਾਂ, ਚੱਲਦੇ ਹਾਂ ਆਪਾਂ ਅੰਦਰ, ਦੇਖਦੇ ਹਾਂ ਉਹਨਾਂ ਦੇ ਰਿਐਕਸ਼ਨ ਕੀ ਨੇ। ਫਸਟ ਆਪਾਂ ਦੇਖਾਂਗੇ Navnidh ਦੇ ਰਿਐਕਸ਼ਨ ਕਿ ਉਹਨੂੰ ਫਸਟ ਟਾਈਮ ਆਪਾਂ ਆ ਗਿਫਟ ਦੇ ਰਹੇ ਹਾਂ ਰਾਈਡ ਵਾਲਾ। ਗਿਫਟ ਤੁਹਾਨੂੰ ਬਹੁਤ ਦਿੱਤੇ ਨੇ, ਪਰ ਉਹ ਹੁਣ ਉਹਨੂੰ ਸਮਝ ਆ ਰਹੀ ਥੋੜੀ ਥੋੜੀ ਕਿ ਹਾਂਜੀ ਮੈਂ ਰਿਐਕਟ ਕਿੱਦਾਂ ਕਰਨਾ। ਚਲੋ ਦੇਖਦੇ ਹਾਂ ਆਪਾਂ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਉਹਨਾਂ ਦੇ ਰਿਐਕਸ਼ਨ। ਚਲੋ ਆਜੋ ਮੇਰੇ ਨਾਲ ਤੁਸੀਂ ਵੀ। ਯਾਰ ਬਹੁਤ ਠੰਡ ਹੋ ਗਈ ਇੱਥੇ, ਹਵਾ ਵੀ ਬਹੁਤ ਤੇਜ਼ ਚੱਲ ਰਹੀ ਹੈ। ਹੈਲੋ ਹੈਲੋ Navnidh ਜੀ, ਦੇਖੋ ਜੀ ਮੇਰਾ ਬੇਟਾ। ਇੱਧਰ ਦੇਖੋ ਪਾਪਾ ਕੀ, ਇੱਧਰ ਆਓ ਨੰਨੂ। Navnidh ਇੱਧਰ ਦੇਖੋ। Navnidh ਆ ਕੀ ਹੈ? ਓ ਵਾਓ, ਓ ਦੇਖੋ ਜੀ, ਪਸੰਦ ਆਇਆ ਤੁਹਾਨੂੰ? ਓ ਵਾਹ, ਪਸੰਦ ਆਇਆ ਤੁਹਾਨੂੰ? You like it? ਪਸੰਦ ਆਇਆ ਤੁਹਾਨੂੰ? ਓ ਸੀ ਦੇਖੋ ਜੀ, ਬਹੁਤ ਖੁਸ਼ ਹੋ ਗਿਆ ਸਾਡਾ Navnidh। ਓ ਓਏ ਓਏ ਓਏ, ਉਹ ਕਿੱਧਰ ਲੈ ਕੇ ਚੱਲਿਆ ਜੀ? ਪਾਪਾ ਕਰਕੇ ਦਿੰਦੇ ਆ ਫਿਕਸ। ਓਕੇ, ਆਪਾਂ ਕਰਦੇ ਹਾਂ ਹੁਣ ਇਹਨੂੰ ਅਸੈਂਬਲ ਤੇ ਦਿਖਾਉਂਦੇ ਆ ਜੀ ਤੁਹਾਨੂੰ Navnidh ਜਦੋਂ ਉੱਪਰ ਬੈਠੇਗਾ। ਪਾ ਲਈਏ ਨਾ।
ਆ ਦੇਖੋ ਜੀ, ਮੈਂ ਅਸੈਂਬਲ ਕਰ ਰਿਹਾ ਸੀ ਬਹੁਤ, Navnidh ਪਰ ਸਾਨੂੰ ਕਰਨ ਨਹੀਂ ਸੀ ਦੇ ਰਿਹਾ ਅਸੈਂਬਲ, ਤੇ ਉਹਨੂੰ ਫੜ ਕੇ ਵਿੱਚੋਂ ਵਿੱਚੋਂ ਫੜ, ਵੈਸੇ ਤਾਂ ਈਜ਼ੀ ਹੋ ਗਿਆ ਅਸੈਂਬਲ। ਆਹ ਚੀਜ਼ ਅਲੱਗ ਸੀ, ਇੱਥੇ ਇੱਕ ਸਕਰੂ ਲੱਗਾ ਤੇ ਆਹ ਵੀਲ ਅਲੱਗ ਸੀਗੇ। ਆ ਦੇਖੋ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਤੇ ਹੈ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਹੈ, 20 ਪਾਉਂਡ ਦਾ ਸੀਗਾ। ਤੇ ਮੈਨੂੰ ਲੱਗਾ ਕਿ ਮੈਂ ਤੁਹਾਨੂੰ ਦਿਖਾਣਾ। ਕਮਲ ਨੂੰ ਵੀ ਨਹੀਂ ਸੀ ਪਤਾ ਕਿ ਕੀ ਲੈ ਕੇ ਆਣਗੇ ਪਾਪਾ Navnidh ਲਈ। ਕਮਲ, ਤੁਹਾਨੂੰ ਕਿਦਾਂ ਦਾ ਲੱਗਾ ਸਰਪ੍ਰਾਈਜ਼?
ਹਾਂਜੀ, ਵਧੀਆ ਲੱਗਾ, ਅੱਛਾ ਲੱਗਾ।
ਵਧੀਆ? ਮੈਨੂੰ ਤੁਹਾਨੂੰ ਕਿਦਾਂ ਦਾ ਲੱਗਾ?
Wow, wow, papa, wow, yes.
You like it? ਹੈ?
Yes, Navneet like it.
You like it?
Yes, papa.
Navnidh ਕਰ ਰਿਹਾ Smile. ਤੇ ਆਪਾਂ ਹੁਣ ਦਿਖਾਣੇ ਤੁਹਾਨੂੰ Navnidh ਦੀ ਰਾਈਡ।
ਬੈਠਦੇ ਆ ਥੋੜਾ, ਬੈਠਦੇ ਆ, ਹੁਣੇ ਬੈਠਦੇ ਆ ਬਾਬੂ।
Oh yeah!
Amazing!
ਚਲੋ ਚਲੋ ਚਲੋ, ਬੈਠੋ ਉੱਤੇ। ਏ ਏ ਏ ਏ ਐ ਹੋਲਡ ਹੈ, ਇੱਥੇ ਇੱਥੇ ਫੜੋ। ਆ ਉਧਰ ਵੀ ਦੇਖਿਓ, ਕੈਮਰੇ ਵੱਲ ਵੀ ਦੇਖਿਓ।
Oh wow!
ਚਲੋ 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 ਚਲੋ, ਰਾਈਡ ਲਓ।
Wow, baby.
ਓ ਵਾਓ, ਹੋਲਡ ਹੈ, ਇੱਥੇ ਫੜੋ। ਓ, you like it?
Yes.
ਹਾਂਜੀ, ਇਹ ਫਸਟ ਰਾਈਡ ਸੀ Navnidh ਦੀ ਤੇ Navnidh ਨੂੰ ਬਹੁਤ ਪਸੰਦ ਆਈ ਹੈ।
ਖੜਾ ਖੜਾ।
ਪਸੰਦ ਆਇਆ?
ਨੰਨੂ ਬੋਲੋ ਵਾਓ।
ਇੱਧਰ ਆਓ, ਤੁਹਾਨੂੰ ਪਸੰਦ ਆਈ ਸਾਈਕਲ? ਤੁਹਾਨੂੰ ਰਾਈਡ ਪਸੰਦ ਆਈ ਹੈ? ਹੈਂ, ਤੁਹਾਨੂੰ ਪਸੰਦ ਆਇਆ ਰਾਈਡ? Navnidh ਚਲਾ ਕੇ ਹਟ ਗਿਆ ਜੀ, ਇਹਨੇ ਉਹਦੇ ਟੈਸਟ ਡਰਾਈਵ ਲੈ ਲਈ ਹੈ ਤੇ Navnidh ਨੂੰ ਬਹੁਤ ਪਸੰਦ ਆਈ ਹੈ। ਇੱਧਰ ਦੇਖੋ ਨਨੂ, ਅਲ Navnidh, ਚਲੋ ਚਲਾ ਕੇ ਦਿਖਾਓ। ਉਹਨੂੰ ਹਾਲੇ ਤਾਂ ਇਦਾਂ ਹੀ ਕਰ ਰਿਹਾ ਹੈਗਾ। ਓਹੋ, ਡਿੱਗ ਗਿਆ। ਚੱਲ ਆ ਜਾਓ ਆ ਜਾਓ ਆ ਜਾਓ ਆ ਜਾਓ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਹਾਂਜੀ, ਇਹ ਸਾਡਾ ਸੀ ਮਿੰਨੀ ਵਲੌਗ। ਅੱਜ ਦੇ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। Navnidh ਬਹੁਤ ਖੁਸ਼ ਹੋਇਆ ਆਪਣੀ ਰਾਈਡ ਵੇਖ ਕੇ। ਹੋਪ ਸੋ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਵੇਗਾ। ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਨੂੰ please like, comment and share ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।